ਜੇਕਰ ਤੁਸੀਂ ਘਰੋਂ ਬਾਹਰ ਜਾਣ ਲੱਗੇ ਹੋ ਤਾਂ ਜਰਾ ਠਹਿਰ ਜਾਓ, ਪਹਿਲਾਂ ਇਸ ਖਬਰ ਨੂੰ ਪੂਰੇ ਧਿਆਨ ਨਾਲ ਸੁਣ ਕੇ ਜਾਇਓ, ਨਹੀਂ ਤਾਂ ਤੁਸੀਂ ਰਸਤਿਆਂ ਵਿੱਚ ਖੱਜਲ ਖੁਆਰ ਹੋ ਸਕਦੇ ਹੋ। ਜੀ ਹਾਂ, ਦਿਨ ਬੁੱਧਵਾਰ ਨੂੰ ਯਾਨੀ ਕਿ ਅੱਜ ਦੁਪਹਿਰ ਤੋਂ ਬਾਅਦ ਬੱਸਾਂ ਨੂੰ ਲੈ ਕੇ ਇੱਕ ਵੱਡਾ ਅਪਡੇਟ ਸਾਹਮਣੇ ਆਇਆ ਹੈ। ਬੱਸ ਚਾਲਕਾਂ ਅਤੇ ਕੰਡਕਟਰਾਂ ਨੇ ਬੱਸਾਂ ਦੀ ਹੜਤਾਲ ਕੀਤੀ ਹੈ। ਉਹਨਾਂ ਆਪਣੀਆਂ ਤਨਖਾਹਾਂ ਨਾ ਮਿਲਣ ਦੇ ਵਿਰੋਧ ਵਿੱਚ ਚੱਕਾ ਜਾਮ ਕਰ ਦਿੱਤਾ, ਜਿਸ ਦੇ ਚੱਲਦਿਆਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬੱਸ ਚਾਲਕਾਂ ਨੇ ਹੜਤਾਲ ਕੀਤੀ ਹੈ। ਜੇਕਰ ਗੱਲ ਕਰੀਏ ਲੁਧਿਆਣਾ ਤੇ ਗਿੱਦੜਬਾਹਾ ਦੇ ਵਿੱਚ ਤਾਂ ਪਨ ਬੱਸ ਚਾਲਕਾਂ ਨੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਦਿੱਤੀ ਹੈ। ਉੱਥੇ ਹੀ ਬਠਿੰਡਾ ਦੇ ਵਿੱਚ ਹੜਤਾਲ ਦਾ ਕੋਈ ਅਸਰ ਦਿਖਾਈ ਨਹੀਂ ਦਿੱਤਾ। ਬਠਿੰਡਾ ਦੇ ਵਿੱਚ ਬੱਸਾਂ ਦੌੜਦੀਆਂ ਨਜ਼ਰ ਆਈਆਂ ਨੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਬੱਸ ਚਾਲਕਾਂ ਨੇ ਕਿਹਾ ਕਿ ਜੇਕਰ ਸਰਕਾਰ ਨੇ ਸਾਡੀਆਂ ਤਨਖਾਹਾਂ ਨਹੀਂ ਪਾਈਆਂ ਤਾਂ ਇਹ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ ਅਤੇ ਬੱਸਾਂ ਦਾ ਚੱਕਾ ਪੂਰਨ ਤੌਰ ਤੇ ਜਾਮ ਕਰ ਦਿੱਤਾ ਜਾਵੇਗਾ।
ਦੇਖੋ, ਅਸੀਂ ਪਨਬਸ ਪੀਆਰਟੀਸੀ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਬਤੌਰ ਕੱਚੇ ਡਰਾਈਵਰ ਕੰਮ ਕਰ ਰਹੇ ਹਾਂ। ਅੱਜ ਸਾਨੂੰ ਮਜਬੂਰਨ ਜਿਹੜੇ ਆ ਪੰਜਾਬ ਰੋਡਵੇਜ਼ ਦੇ 18 ਦੇ 18 ਡਿਪੂ ਬੰਦ ਕਰਨੇ ਪਏ ਨੇ, ਕਿਉਂਕਿ ਪਿਛਲੇ 2 ਮਹੀਨਿਆਂ ਤੋਂ ਪੰਜਾਬ ਰੋਡਵੇਜ਼ ਦੇ ਵਿੱਚ ਕੰਮ ਕਰਦੇ ਜਿਹੜੇ ਕੱਚੇ ਕਾਮੇ ਨੇ, ਇਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਤੇ ਦੂਜੇ ਪਾਸੇ ਠੇਕੇਦਾਰ ਵੱਲੋਂ ਸਾਡੇ ESI ਤੇ EPF ਦੇ ਰੂਪ ਦੇ ਵਿੱਚ ਕਰੋੜਾਂ ਰੁਪਏ ਦਾ ਜਿਹੜਾ ਹੈਗਾ ਘਟਾਲਾ ਕੀਤਾ ਗਿਆ ਹੈਗਾ। ਸੋ ਸਾਡੀ ਮੈਨੇਜਮੈਂਟ ਤੋਂ ਮੰਗ ਆ ਕਿ ਸਾਡੀਆਂ ਤਨਖਾਹਾਂ ਜਿਹੜੀਆਂ ਨੇ, ਇਹਨਾਂ ਦੀ ਤਰੀਕ ਫਿਕਸ ਕੀਤੀ ਜਾਵੇ ਕਿ 7 ਤਰੀਕ ਤੋਂ ਪਹਿਲਾਂ ਤਨਖਾਹਾਂ ਮੁਲਾਜ਼ਮਾਂ ਨੂੰ ਮਿਲਣੀਆਂ ਚਾਹੀਦੀਆਂ ਨੇ ਤੇ ਨਾਲ ਹੀ ਜਿਹੜਾ ESI EPF ਦਾ ਪੈਸਾ ਹੈਗਾ, ਉਹ ਵੀ ਜਿਹੜਾ ਹੈਗਾ ਤੁਰੰਤ ਪ੍ਰਭਾਵ ਨਾਲ ਸਾਡੇ ਖਾਤਿਆਂ 'ਚ ਪੈਸਾ ਜਮ੍ਹਾਂ।
ਹੁਣ ਅੱਗੇ ਤੁਹਾਡੀ ਮੀਟਿੰਗ ਦਾ ਵੀ ਸੀਗਾ ਸਮਾਂ।
ਦੇਖੋ, ਮੈਨੇਜਮੈਂਟ ਨੇ ਮੀਟਿੰਗ ਇੱਕ ਬੁਲਾਈ ਹੋਈ ਆ। ਅਸੀਂ ਤਾਂ ਚਾਹੁੰਦੇ ਹਾਂ ਜੀ ਕਿ ਮੈਨੇਜਮੈਂਟ ਸਾਡਾ ਮਸਲਾ ਹੱਲ ਕਰ ਦਿੰਦੀ ਆ ਤਾਂ ਅੱਜ ਅਸੀਂ ਡਿਪੂ ਖੋਲ ਦਾਂਗੇ। ਜੇਕਰ ਕੋਈ ਹੱਲ ਨਹੀਂ ਨਿਕਲਦਾ ਤਾਂ ਕੱਲ ਤੋਂ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦੋਨਾਂ ਮਹਿਕਮਿਆਂ ਦਾ ਮੁਕੰਮਲ ਚੱਕਾ ਜਾਮ ਕੀਤਾ ਜਾਵੇ।
ਕਿਤੇ ਨਾ ਕਿਤੇ ਸਵਾਰੀਆਂ ਨਹੀਂ ਖੱਜਲ ਖੁਆਰ ਹੋ ਰਹੀਆਂ ਭਾਈ?
ਦੇਖੋ, ਸਾਡੇ ਵੀ ਪਿੱਛੇ ਪਰਿਵਾਰ ਨੇ, ਸਾਡੇ ਬੱਚੇ ਨੇ। ਜਦੋਂ 2-2 ਮਹੀਨੇ ਤਨਖਾਹਾਂ ਨਹੀਂ ਮਿਲਣਗੀਆਂ, ਸਾਡੇ ਬੱਚੇ ਅਸੀਂ ਗੁਰਦੁਆਰਿਆਂ 'ਚ ਥੋੜੀ ਭੇਜਣੇ ਨੇ।
ਤੁਸੀਂ ਕੋਈ ਸਰਕਾਰ ਦੇ ਨੁਮਾਇੰਦੇ ਨੂੰ ਮਿਲੇ ਹੋ ਵੈਸੇ?
ਅਸੀਂ ਲਗਾਤਾਰ ਮੁੱਖ ਮੰਤਰੀ ਪੰਜਾਬ, ਟਰਾਂਸਪੋਰਟ ਮੰਤਰੀ ਪੰਜਾਬ ਨੂੰ ਜਿਹੜਾ ਹੈਗਾ ਅਪੀਲ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ, ਇਹਨਾਂ ਦਾ ਹੱਲ ਕੀਤਾ ਜਾਵੇ, ਪਰ ਜਦੋਂ ਮਜਬੂਰਨ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ ਸਾਨੂੰ ਹੜਤਾਲ ਕਰਨੀ।
ਮੇਰਾ ਨਾਮ ਲਖਵੀਰ ਸਿੰਘ ਹੈ ਜੀ। ਪਨਬਸ ਸਟੇਟ ਟਰਾਂਸਪੋਰਟ ਵਰਕਰ ਯੂਨੀਅਨ 1/19 ਦਾ ਮੈਂ ਡਿਪੂ ਪ੍ਰਧਾਨ ਹਾਂ। ਅੱਜ ਦਾ ਜਿਹੜਾ ਬੰਦ ਦਾ ਕਾਰਨ ਆ ਜੀ, ਇਹ ਤਨਖਾਹਾਂ ਨੂੰ ਲੈ ਕੇ ਆ ਜੀ। ਜਿਹੜੀ ਸਾਡੇ ਆਊਟਸੋਰਸ ਸਟਾਫ ਆ ਤੇ ਕੰਟਰੈਕਟ ਦਾ ਸਟਾਫ ਆ, ਉਹਨਾਂ ਦੀ ਤਨਖਾਹਾਂ ਦੇ ਵਿੱਚ ਹਰ ਵਾਰ ਦੇਰੀ ਹੁੰਦੀ ਆ। ਹੁਣ ਸਾਡੇ ਜਿਹੜੇ ਆਊਟਸੋਰਸ ਸਟਾਫ ਆ, ਉਹਨਾਂ ਦਾ 20 ਤੋਂ ਮਹੀਨਾ ਸ਼ੁਰੂ ਹੁੰਦਾ, ਯਾਨੀ ਕਿ 20 ਤਰੀਕ ਤੋਂ 21 ਤੱਕ ਤਨਖਾਹ ਬਣਦੀ ਹੈ। ਆਹ ਦੂਸਰੀ 20 ਆ ਗਈ, ਪਰ ਹਜੇ ਤੱਕ ਤਨਖਾਹ ਨਹੀਂ ਪਾਈ ਗਈ। ਇਹ ਲਗਾਤਾਰ ਅੱਜ ਦਾ ਨਹੀਂ, ਇਹ ਪਹਿਲਾਂ ਵੀ ਬਹੁਤ ਵਾਰ ਅਸੀਂ ਲਿਖਤੀ ਵੀ ਦੇ ਚੁੱਕੇ ਹਾਂ ਔਰ ਬੜੇ ਵਾਰੀ ਅਧਿਕਾਰੀਆਂ ਦੇ ਵੀ ਸਾਹਮਣੇ ਲਿਆ ਚੁੱਕੇ ਹਾਂ ਵੀ ਆਏ ਵਾਰੀ ਤਨਖਾਹ ਇੱਕ ਇੱਕ ਮਹੀਨਾ ਮਹੀਨਾ ਲੇਟ। ਪਹਿਲੀ ਗੱਲ ਤਾਂ ਤਨਖਾਹਾਂ ਬਹੁਤ ਘੱਟ ਆ ਸਾਡੇ ਵਰਕਰਾਂ ਦੀਆਂ, ਦਿਨ ਰਾਤ ਮਿਹਨਤਾਂ ਕਰਦੇ ਆ, 18-18 ਘੰਟੇ ਡਿਊਟੀ ਕਰਦੇ ਆ ਤੇ ਉਹ ਵੀ ਘੱਟ ਤਨਖਾਹਾਂ ਦੇ ਵਿੱਚ। ਉਹ ਜਿਹੜੀ ਤਨਖਾਹ ਜਿਹੜੀ ਬਣਦੀ ਹੈ ਉਹ ਵੀ ਸਮੇਂ ਸਿਰ ਨਹੀਂ ਮਿਲਦੀ, ਤਾਂ ਉਹ ਬੜੀਆਂ ਕਿਸੇ ਨੇ ਕੋਈ ਕਿਸ਼ਤਾਂ ਲਈਆਂ ਹੁੰਦੀਆਂ ਜਾਂ ਉਹ ਮੋੜਨੀਆਂ ਹੁੰਦੀਆਂ ਤੇ ਘਰ ਪਰਿਵਾਰ ਦਾ ਗੁਜ਼ਾਰਾ, ਬੱਚਿਆਂ ਦੀਆਂ ਫੀਸਾਂ ਜਾਂ ਵਗੈਰਾ ਭਰਨੀਆਂ ਹੁੰਦੀਆਂ, ਉਹ ਸਾਡੇ ਬਦਹਾਲ ਕਰਤੇ ਇਹਨਾਂ ਨੇ, ਹਾਲਾਤ ਬਹੁਤ ਮਾੜੇ ਹੋਏ ਆ ਮੁਲਾਜ਼ਮਾਂ ਦੇ। ਇਹਦੇ ਕਾਰਨ ਸਾਡੇ ਕੋਈ ਸ਼ੌਕ ਨਹੀਂ ਹੜਤਾਲ ਕਰਨ ਦਾ ਜਾਂ ਬੰਦ ਕਰਨ ਦਾ, ਇਹ ਮਜਬੂਰੀ ਬਣ ਜਾਂਦੀ ਹੈ ਕਿਉਂਕਿ ਸਰਕਾਰ ਤੇ ਕੋਈ ਕੰਨਾਂ ਤੇ ਜੂੰ ਨਹੀਂ ਸਰਕਦੀ। ਵਾਰ-ਵਾਰ ਹੀ ਇਹ ਇਸੇ ਤਰ੍ਹਾਂ ਹੁੰਦਾ ਵੀ ਆਏ ਮਹੀਨੇ ਜਿਹੜੀ ਤਨਖਾਹ ਉਹ 20-20 ਇੱਕ ਇੱਕ ਮਹੀਨਾ ਮਹੀਨਾ ਲੇਟ ਹੋ ਜਾਂਦੀ ਹੈ, 20-20 25-25 ਦਿਨ ਲੇਟ ਆਉਂਦੀ ਹੈ। ਇਸੇ ਕਰਕੇ ਅੱਜ ਜਿਹੜਾ ਉਹ ਬੰਦ ਕੀਤਾ ਗਿਆ।
ਜੇ ਅਗਰ ਤੁਹਾਡੀ ਮੰਗਾਂ ਨਾ ਕੀਤੀ ਜਾਂ ਤਨਖਾਹ ਨਾ ਮਿਲੀ, ਅਗਲਾ ਕੀ ਸੰਘਰਸ਼ ਹੋਏਗਾ ਜੀ?
ਮੰਗਾਂ ਨੂੰ ਲੈ ਕੇ ਤਾਂ ਸਰ ਅਸੀਂ ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਲੈ ਕੇ ਆਏ ਸੀ। ਲਗਾਤਾਰ 16-16 ਸਾਲ ਤੋਂ ਅਸੀਂ ਮਹਿਕਮੇ ਦੇ ਵਿੱਚ ਕੰਮ ਕਰ ਰਹੇ ਹਾਂ। ਸੋ ਕਈ ਸਾਡੇ ਸਾਥੀ ਰਿਟਾਇਰ ਹੋ ਕੇ ਵੀ ਘਰੇ ਜਾ ਵੜਿਆ। ਕਈ ਦੋ ਤਰ੍ਹਾਂ ਦੀਆਂ ਕੈਟਾਗਰੀਆਂ ਕੰਮ ਕਰ ਰਹੀਆਂ, ਇੱਕ ਆਊਟਸੋਰਸ ਦੇ ਤਹਿਤ ਜਿਹੜੇ ਮੁਲਾਜ਼ਮ ਸਾਡੇ ਕੰਮ ਕਰ ਰਹੇ ਆ ਰੋਡਵੇਜ਼ ਦੇ ਵਿੱਚ, ਪਨਬੱਸ ਦੇ ਵਿੱਚ, ਇੱਕ ਕੰਟਰੈਕਟ ਤੇ ਆ। ਸੋ ਸਰਕਾਰ ਨੇ ਵਾਰ-ਵਾਰ ਉਹਨਾਂ ਨੂੰ ਲਾਰੇ ਲਾਏ ਆ ਵੀ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ। ਇਹ ਸਰਕਾਰ ਨੇ ਵੀ ਸਾਥੋਂ ਸਮਾਂ ਮੰਗਿਆ ਸੀ ਵੀ ਅਸੀਂ ਤੁਹਾਡਾ ਆਉਂਦਿਆਂ ਸਾਰ ਜਿਹੜਾ ਤੁਹਾਡਾ ਕੰਮ ਆ ਜਿਹੜਾ ਅਸੀਂ ਪਹਿਲ ਦੇ ਆਧਾਰ ਤੇ ਤੁਹਾਨੂੰ ਰੈਗੂਲਰ ਕਰਾਂਗੇ, ਪਰ ਉਹ ਸਮਾਂ ਦੇਣ ਦੇ ਬਾਵਜੂਦ ਅੱਜ ਬਹੁਤ ਘੱਟੋ ਘੱਟ ਵੀ 2-3 ਸਾਲ ਇਹ ਸਰਕਾਰ ਨੇ ਵੀ ਲੰਘਾ ਲਏ, ਪਰ ਗੋਂਗਲੂਆਂ ਤੋਂ ਮਿੱਟੀ ਝਾੜੀ ਆ। ਨਿਰੇ ਖੋਖਲੇ ਦਾਅਵੇ ਸਾਬਤ ਹੋਏ ਆ। ਇਹਨਾਂ ਨੇ ਬੱਸਾਂ ਜਿਹੜੀਆਂ ਰੋਡਵੇਜ਼ ਦੇ ਵਿੱਚ ਮਰਜ ਕੀਤੀਆਂ ਸੀ ਔਰ ਨਾਲ ਜਿਹੜੇ ਪਿਛਲੇ ਡਾਇਰੈਕਟਰ ਸਾਹਿਬ ਸੀ ਉਹਨਾਂ ਨੇ ਇਹ ਕਿਹਾ ਸੀ ਵੀ ਤੁਹਾਨੂੰ ਜਿਹੜਾ ਇਹਦੇ 'ਚ ਮਰਜ ਕਰਕੇ ਜਿਹੜੇ ਕੰਟਰੈਕਟ ਵਾਲਾ ਸਟਾਫ ਆ ਉਹਨਾਂ ਦੀ ਤਨਖਾਹ ਜਿਹੜੀ ਰੋਡਵੇਜ਼ ਖਜ਼ਾਨੇ ਵਿੱਚੋਂ ਦਿੱਤੀ ਜਾਊਗੀ, ਪਰ ਉਹ ਵੀ ਹਜੇ ਤੱਕ ਜਿਹੜਾ ਹੋਇਆ ਵਿਆ ਬਕਾਇਦਾ ਬਜਟ ਦੇ ਵਿੱਚ ਰਿਲੀਜ਼ ਵੀ ਹੋ ਗਿਆ ਬਜਟ, ਪਰ ਉਹ ਤਨਖਾਹ ਇਹਨਾਂ ਨੇ ਪਾਉਣੀ ਕੀ ਕੋਈ ਵੀ ਕਾਰਵਾਈ ਉੱਤੇ ਨਹੀਂ ਕੀਤੀ। ਉਹ ਜਿਉਂਦਾ ਤਿਉਂਦਾ ਮਸਲੇ ਉਵੇਂ ਖੜ੍ਹੇ ਆ। ਸੋ ਨਾ ਕੋਈ ਅਧਿਕਾਰੀ, ਨਾ ਕੋਈ ਸਰਕਾਰ ਦਾ ਜਾਂ ਮੰਤਰੀ ਇਸ ਵੱਲ ਸੁਹਿਰਦੀ ਹੈ ਨਹੀਂ ਵੀ ਅਸੀਂ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਜਿਹੜੇ ਸਾਡੇ ਵਰਕਰ ਕਰ ਰਹੇ ਆ ਉਹਨਾਂ ਦੀਆਂ ਕੀ ਮੰਗਾਂ। ਨਾ ਸਾਨੂੰ ਕੋਈ ਅਸੀਂ ਕੋਈ ਸੰਘਰਸ਼ ਵੀ ਕਰਦੇ ਹਾਂ ਤਾਂ ਉਹ ਮੀਟਿੰਗ ਦਿੱਤੀ ਜਾਂਦੀ ਤੇ ਪਰ ਕੋਈ ਉਹਦੇ ਤੇ ਹੱਲ ਨਹੀਂ ਹੁੰਦਾ ਗਾ। ਸਾਨੂੰ ਹੋਰ ਤਾਂ ਹੋਰ ਸਾਨੂੰ ਤਨਖਾਹ ਵੀ ਇਹੋ ਜਿਹੇ ਡਿਪੂ ਬੰਦ ਕਰ ਕਰਕੇ ਸਾਨੂੰ ਆਪਦਾ ਨੁਕਸਾਨ ਕਰਕੇ ਪਾਉਣੀ ਪੈਂਦੀ ਹੈ।
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ, ਦੱਸੋ ਜਿਹੜੇ ਅੱਜ ਪੰਜਾਬ ਰੋਡਵੇਜ਼ ਦੀ ਹੜਤਾਲ ਚੱਲ ਰਹੀ ਹੈ ਬਠਿੰਡੇ ਵਿੱਚ, ਕਿਸ ਤਰ੍ਹਾਂ ਅਸਰ ਦੇਖਣ ਨੂੰ ਮਿਲਿਆ?
ਦੇਖੋ ਜੀ, ਬਠਿੰਡੇ ਦੇ ਵਿੱਚ ਅਸਰ ਇਹਦਾ ਘੱਟ ਆ। ਬਠਿੰਡੇ ਦੇ ਵਿੱਚ ਪੀਆਰਟੀਸੀ ਦਾ ਅੱਜ ਦੀ ਘੜੀ ਬਹੁਤ ਵਧੀਆ ਜਿਹੜਾ ਕੰਮ ਚੱਲ ਰਿਹਾ। ਪੀਆਰਟੀਸੀ ਅੱਜ ਦੀ ਘੜੀ ਸਿਖਰਾਂ ਤੇ ਹੈ। ਮੁਕਤਸਰ ਰੂਟ ਤੇ ਇਕੱਲਾ ਥੋੜ੍ਹਾ ਜਿਹਾ ਮਾੜਾ ਮੋਟਾ ਫਰਕ ਪਿਆ, ਨਹੀਂ ਅਦਰਵਾਇਜ਼ ਬਠਿੰਡੇ ਦੇ ਵਿੱਚ ਤਾਂ ਕੋਈ ਅਸਰ ਹੈ ਨਹੀਂ।
ਕਿੰਨੀ ਬੱਸਾਂ ਚੱਲਦੀਆਂ ਪੰਜਾਬ ਰੋਡਵੇਜ਼ ਦੀਆਂ ਬਠਿੰਡੇ ਤੋਂ?
ਦੇਖੋ ਜੀ, ਇਹ ਹੈਗੇ ਆ 15-20 ਟਾਈਮ ਹੈਗੇ ਆ ਜੀ, 15-20 ਬੱਸਾਂ ਆਉਂਦੀਆਂ ਪੰਜਾਬ ਰੋਡਵੇਜ਼ ਦੀਆਂ, ਜੋ ਕਿ ਅੱਜ ਹੜਤਾਲ ਉਹਨਾਂ ਨੂੰ ਤਨਖਾਹ ਨਹੀਂ ਮਿਲੀ, ਇਸ ਦੇ ਵਿਸ਼ੇ ਤੇ ਉਹਨਾਂ ਨੇ ਹੜਤਾਲ ਕੀਤੀ ਹੈ। ਚਲੋ ਤਨਖਾਹ ਮਿਲਣੀ ਚਾਹੀਦੀ ਆ ਤਾਂ ਜੋ ਕਿਸੇ ਨੂੰ ਕਿਸੇ ਕਿਸਮ ਦਾ ਵੀ ਪਰੇਸ਼ਾਨੀ ਨਾ ਕਰਨੀ ਪਵੇ, ਕਿਉਂਕਿ ਯਾਤਰੀਆਂ ਨੇ ਵੀ ਆਪੋ ਆਪਣੇ ਮੁਕਾਮਾਂ ਤੇ ਪਹੁੰਚਣਾ ਹੁੰਦਾ। ਕੋਈ ਦਿਹਾੜੀਦਾਰ ਹੋਇਆ, ਕੋਈ ਮੁਲਾਜ਼ਮ ਹੋਇਆ, ਉਹਨਾਂ ਨੇ ਆਪੋ ਆਪਣੀਆਂ ਡਿਊਟੀਆਂ ਤੇ ਆਉਣਾ ਜਾਣਾ ਹੁੰਦਾ। ਤੇ ਅਸਰ ਮਾੜਾ ਮੋਟਾ ਪੈਂਦਾ, ਪਰ ਬਠਿੰਡੇ ਦੇ ਵਿੱਚ ਇੰਨਾ ਅਸਰ ਨਹੀਂ ਪੈ ਰਿਹਾ।
ਅਸਰ ਪੈ ਕਿੱਥੇ ਰਿਹਾ ਹੈ?
ਅਸਰ ਇਹ ਪੈ ਰਿਹਾ ਜੀ ਦੁਆਬੇ ਏਰੀਏ ਦੇ ਵਿੱਚ ਪੈ ਰਿਹਾ। jalandhar ਵੇਖ ਲਓ, jalandhar ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਫਗਵਾੜਾ ਹੋ ਗਿਆ, ਦੁਆਬੇ ਏਰੀਏ ਦੇ ਵਿੱਚ ਆ।
ਮਾਲਵੇ ਦੀ ਗੱਲ ਕਰੀਏ, ਇਕੱਲਾ ਮੁਕਤਸਰ ਹੀ ਹੈ?
ਹਾਂ, ਮਾਲਵੇ ਦੇ ਵਿੱਚ ਇਕੱਲਾ ਮੁਕਤਸਰ ਡਿਪੂ ਆਉਂਦਾ ਜੀ। ਇੱਧਰ ਪੀਆਰਟੀਸੀ ਦੇ ਡਿਪੂ ਹੈਗੇ ਆ, ਇੱਧਰ ਇਫੈਕਟ ਥੋੜ੍ਹਾ ਘੱਟ ਦਿਖ ਰਿਹਾ।
ਘੱਟ ਦਿਖ ਰਿਹਾ।
ਹਾਂਜੀ।
ਅੱਛਾ, ਬਠਿੰਡੇ ਰੋਜ਼ਾਨਾ ਦੀ ਤਰ੍ਹਾਂ ਬੱਸਾਂ ਚੱਲ ਰਹੀਆਂ?
ਹਾਂਜੀ, ਬਠਿੰਡੇ ਦੇ ਵਿੱਚ ਪੂਰੀਆਂ ਸਾਡੀ ਇੱਥੇ ਜਿਹੜੀ ਸਰਵਿਸ ਆ ਬਹੁਤ ਹੀ ਵਧੀਆ ਚੱਲ ਰਹੀ ਆ। ਬਹੁਤ ਹੀ ਵਧੀਆ ਲੋਕਾਂ ਨੂੰ ਅਸੀਂ ਸਫ਼ਰ ਸਹੂਲਤ ਮੁਹੱਈਆ ਕਰਾਉਂਦੇ ਆ। ਸਾਡੇ ਵੱਲੋਂ ਸਵਾਰੀ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਉਂਦੀ।
ਇਸ ਮੌਕੇ ਚਾਲਕਾਂ ਨੇ ਦੱਸਿਆ ਕਿ ਉਹ ਪੰਜਾਬ ਸਰਕਾਰ ਦੇ ਨਾਲ ਗੱਲਬਾਤ ਕਰ ਰਹੇ ਹਨ। ਜੇਕਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਤਾਂ ਇਹ ਸੰਘਰਸ਼ ਹੋਰ ਵੀ ਤੇਜ਼ ਕਰ ਦਿੱਤਾ ਜਾਵੇਗਾ। ਖੈਰ, ਚਾਲਕਾਂ ਨੂੰ ਸਮੇਂ ਸਿਰ ਤਨਖਾਹਾਂ ਨਾ ਮਿਲਣ ਕਾਰਨ ਆਮ ਲੋਕ ਵੀ ਖੱਜਲ ਖੁਆਰ ਹੋ ਰਹੇ ਨੇ। ਅਜਿਹੇ 'ਚ ਦੇਖਣਾ ਹੋਵੇਗਾ ਕਿ ਸਰਕਾਰ ਇਸ ਮਸਲੇ ਨੂੰ ਗੰਭੀਰਤਾ ਨਾਲ ਲੈ ਕੇ ਇਸ ਦਾ ਹੱਲ ਕਰਦੀ ਹੈ ਜਾਂ ਫਿਰ ਐਵੇਂ ਹੀ ਚੁਟਕਲੇ ਸੁਣਾ ਕੇ ਪੰਜਾਬ ਦੇ ਲੋਕਾਂ ਨੂੰ ਭਰਮਾਉਂਦੀ ਰਹੇਗੀ। Haqeeqat TV Punjabi ਲਈ ਲੁਧਿਆਣਾ, ਬਠਿੰਡਾ, ਗਿੱਦੜਬਾਹਾ ਤੋਂ ਸੁਰਿੰਦਰ ਸਿੰਘ ਸੋਨੀ, ਸੋਨੀ ਡੱਲਾ ਅਤੇ ਗੋਬਿੰਦ ਸੈਣੀ ਦੀ ਰਿਪੋਰਟ।